ਇੱਕ ਪਾਸੇ ਹੜ੍ਹਾਂ ਦੀ ਮਾਰ ਪੈ ਰਹੀ ਹੈ, ਦੂਜੇ ਪਾਸੇ ਮੁੜ ਤੋਂ ਕੁਦਰਤ ਕਹਿਰਵਾਨ ਹੋਈ ਹੈ। ਕੁਦਰਤ ਦੇ ਵੱਲੋਂ ਮੁੜ ਤੋਂ ਵੱਡੀ ਤਬਾਹੀ ਕੀਤੀ ਗਈ ਹੈ। ਤਬਾਹੀ ਵੀ ਇੰਨੀ ਖਤਰਨਾਕ ਹੈ ਕਿ ਸਾਰਾ ਕੁਝ ਖਤਮ ਹੋ ਜਾਂਦਾ ਹੈ ਅਤੇ ਕਈ ਕੀਮਤੀ ਜਾਨਾਂ ਇਸ ਕੁਦਰਤੀ ਆਫਤ ਦੌਰਾਨ ਚਲੀਆਂ ਜਾਂਦੀਆਂ ਨੇ। ਤਾਂ ਦੋ ਥਾਵਾਂ ਉੱਤੇ ਬੱਦਲ ਫਟਣ ਦੀ ਭਿਆਨਕ ਘਟਨਾ ਸਾਹਮਣੇ ਆਈ ਹੈ। ਗੁਆਂਢੀ ਸੂਬੇ ਜੰਮੂ ਕਸ਼ਮੀਰ ਦੇ ਵਿੱਚ ਰਿਆਸੀ ਅਤੇ ਰਾਮਬਨ ਦੇ ਵਿੱਚ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ। ਹਾਲਾਂਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਭਵਿੱਖਬਾਣੀ ਕੀਤੀ ਸੀ ਕਿ ਕਈ ਥਾਵਾਂ ਉੱਤੇ ਕਲਾਊਡ ਬਰਸਟ ਦੀ ਘਟਨਾ ਵਾਪਰ ਸਕਦੀ ਹੈ। ਆਮ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾਂਦੀ ਰਹੀ ਹੈ ਕਿ ਸੁਰੱਖਿਅਤ ਥਾਵਾਂ ਉੱਤੇ ਜਾਇਆ ਜਾਵੇ। ਤਾਂ ਪਹਿਲਾਂ ਬੱਦਲ ਆ ਜਿਹੜਾ ਉਹ ਰਾਮਬਨ ਦੇ ਵਿੱਚ ਫਟਿਆ ਏ, ਜਿੱਥੇ 3 ਲੋਕਾਂ ਦੀ ਮੌਤ ਹੋ ਗਈ ਹੈ ਅਤੇ 5 ਜਣੇ ਲਾਪਤਾ ਦੱਸੇ ਜਾ ਰਹੇ ਨੇ। ਰਾਮਬਨ ਜ਼ਿਲ੍ਹੇ ਦੀ ਰਾਜਗੜ੍ਹ ਤਹਿਸੀਲ ਦੇ ਵਿੱਚ ਰਾਤ ਵੇਲੇ ਇਹ ਬੱਦਲ ਫਟਦਾ ਏ। ਸਥਾਨਕ ਅਧਿਕਾਰੀਆਂ ਅਨੁਸਾਰ ਰਾਹਤ ਤੇ ਬਚਾਅ ਕਾਰਜ ਕੀਤੇ ਜਾ ਰਹੇ ਨੇ ਅਤੇ ਲਾਪਤਾ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਰਾਮਬਨ ਦੇ ਵਿੱਚ ਅਚਾਨਕ ਬੱਦਲ ਫਟਣ ਕਰਕੇ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ। ਕਈ ਘਰਾਂ ਅਤੇ ਜਾਇਦਾਦਾਂ ਨੂੰ ਨੁਕਸਾਨ ਪਹੁੰਚਿਆ। ਅਜੇ ਰਾਮਬਨ ਵੱਲ ਰੱਖਿਆ ਟੀਮਾਂ ਨੇ ਜਿਹੜੀਆਂ ਉਹ ਜਾ ਰਹੀਆਂ ਹੁੰਦੀਆਂ ਨੇ ਬਚਾਅ ਆਪਰੇਸ਼ਨ ਦੇ ਲਈ। ਇਸੇ ਦੌਰਾਨ ਖਬਰ ਆਉਂਦੀ ਹੈ ਕਿ ਦੂਜੇ ਪਾਸੇ ਰਿਆਸੀ ਦੇ ਵਿੱਚ ਵੀ ਬੱਦਲ ਫਟ ਗਿਆ ਏ, ਜਿੱਥੇ ਹਾਹਾਕਾਰ ਮਚ ਜਾਂਦੀ ਹੈ। ਤਾਂ ਇੱਥੇ 7 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਜਣੇ ਲਾਪਤਾ ਦੱਸੇ ਜਾ ਰਹੇ ਨੇ। ਦਰਜਨਾਂ ਘਰ ਮਲਬੇ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਕਈ ਥਾਵਾਂ ਤੇ ਤਾਂ ਮਕਾਨਾਂ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਬਚਦਾ। ਰਿਆਸੀ ਦੇ ਮਹੌਰ ਡੱਬਰ ਪਿੰਡ ਦੇ ਵਿੱਚ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਕਰਕੇ ਮਕਾਨਾਂ ਅਤੇ ਖੇਤਾਂ ਦਾ ਭਾਰੀ ਨੁਕਸਾਨ ਭਿਆਨਕ ਲੈਂਡਸਲਾਈਡ ਦੇ ਵਿੱਚ ਹੋਇਆ ਏ। ਇੱਥੇ ਕਈ ਘਰ ਨੇ ਜਿਹੜੇ ਉਹ ਬਿਲਕੁਲ ਹੀ ਖਤਮ ਹੋ ਗਏ ਨੇ। ਰੈਸਕਿਊ ਆਪਰੇਸ਼ਨ ਇੱਥੇ ਵੀ ਚਲਾਏ ਜਾ ਰਹੇ ਨੇ ਅਤੇ ਕਈ ਲੋਕ ਲਾਪਤਾ ਨੇ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਗੁਆਂਢੀ ਸੂਬੇ ਜੰਮੂ ਕਸ਼ਮੀਰ ਦੇ ਵਿੱਚ ਵੱਡੀ ਤਬਾਹੀ ਬੱਦਲ ਫਟਣ ਕਰਕੇ ਹੋਈ ਹੈ। ਦੂਜੇ ਪਾਸੇ ਮੌਸਮ ਨੂੰ ਲੈ ਕੇ ਹਾਲਾਤ ਨੇ ਜਿਹੜੇ ਉਹ ਵਾਕਈ ਚਿੰਤਾ ਵਾਲੇ ਬਣੇ ਹੋਏ ਨੇ। ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿਹੜੇ ਉਹ ਵੀ ਇਸ ਵਕਤ ਭਿਆਨਕ ਹੜ੍ਹ ਦਾ ਸਾਹਮਣਾ ਕਰ ਰਹੇ ਨੇ। ਦੂਜੇ ਪਾਸੇ ਹੁਣ ਘੱਗਰ ਨਦੀ ਦੇ ਵਿੱਚ ਵੀ ਪਾਣੀ ਵੱਧਦਾ ਜਾ ਰਿਹਾ ਹੈ।